ਸ਼੍ਰੀ ਅਕਾਲ ਵੀਰ ਜੀ, Karan Dairy Farm ਵਿੱਚ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਆਪਾਂ ਅੱਜ ਪਹੁੰਚੇ ਆ ਵੀਰ ਭਿੰਦੇ ਕੋਲ। ਦੋ ਤਿੰਨ ਝੋਟੀਆਂ ਐ ਟੌਪ ਕਲਾਸ ਹਰਿਆਣੇ ਦੀਆਂ ਝੋਟੀਆਂ ਸਾਰੀਆਂ, ਦੇਸੀ ਝੋਟੀ ਕੋਈ ਨਹੀਂ, ਐ ਵਧੀਆ ਦੁੱਧ ਵਾਲੀਆਂ ਝੋਟੀਆਂ, ਬਰੀਡ ਵਾਲੀਆਂ। ਆਓ ਵੀਰ ਕੋਲ ਲੈਣੇ ਜਾਣਕਾਰੀ ਸਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੇ?
ਬਸ ਵਧੀਆ, ਠੀਕ ਠਾਕ, ਤੂੰ ਸੁਣਾ?
ਬਸ ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਵਧੀਆ ਚਾਹੀਦੀ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ ਸਾਰਿਆਂ ਤੇ।
ਹਾਂਜੀ ਹਾਂਜੀ, ਬਸ ਵਧੀਆ, ਸਭ ਠੀਕ ਠਾਕ।
ਹੋਰ ਸੁਣਾ, ਸਭ ਠੀਕ ਠਾਕ?
ਲੈਣਤੀਆਂ ਫਿਰ ਝੋਟੀਆਂ?
ਹਾਂ, ਝੋਟੀਆਂ ਹੈਗੀਆਂ ਸੂਈਆਂ ਜੋੜਾ।
ਚਲੋ ਵਧੀਆ ਵਧੀਆ ਵਧੀਆ।
ਹਾਂਜੀ,
ਹਾਂਜੀ, ਇਹਦੇ ਵੀਰ ਜੀ ਕੀ ਹਿਸਾਬ ਕਿਤਾਬ ਹੈ ਝੋਟੀ ਦਾ?
ਇਹ ਤਾਰੀ ਝੋਟੀ ਸੂਈ ਜਮਾ ਪੰਜਾਂ ਦਿਨਾਂ ਦੀ ਆ, ਉਹ ਬੱਚਾ ਪਰਲਾ ਇਹਦਾ।
ਅੱਛਾ ਜੀ, ਉਹ ਬੱਚਾ।
ਕੱਟ ਹਾਂ, ਕੱਟੀ ਮਗਰ ਵਾ।
ਠੀਕ ਜੀ।
ਦਸ ਕਿਲੋ ਬੋਲਾ ਵਾ, ਦਸ ਕਿਲੋ ਬੋਲਾ ਠੰਡਾ ਪੱਕਾ ਇੱਟ ਵਰਗਾ।
ਇਹਦੇ ਕੋਲ ਦਸ ਕਿੱਲੋ ਬੋਲਾ ਪੱਕਾ ਜਿਹੜਾ ਹਨਾ ਏਟ।
ਸੱਤ ਵਜੇ ਦੀ ਸਵੇਰ ਦੀ ਚਵਾਈ ਹੋਈ ਆ।
ਵੇਖੋ ਵੀਰ ਜੀ, ਫੁੱਲ ਵੱਡੀ ਝੋਟੀ ਆ, ਕੋਈ ਛੋਟੀ ਝੋਟੀ ਨਹੀਂ ਆ। ਥਣ ਲੱਗਾ ਵਧੀਆ, ਨੋਕ ਵਾਲਾ ਥਣ ਲੱਗਾ ਆ।
ਦਸ ਕਿਲੋ ਮਿਣ ਕੇ ਮਿਣ ਕੇ ਕੋਈ ਦਸ ਕਿਲੋ ਲੈ ਜੇ।
ਠੀਕ ਆ ਠੀਕ ਆ।
ਹਾਂ,
ਬਾਕੀ ਵੀਰ ਜੀ ਆਪਣੀ ਤਸੱਲੀ ਕਰੋ, ਇਹ ਤੁਹਾਡਾ ਆਪਣਾ ਫਰਜ਼ ਆ, ਕਿਉਂਕਿ ਪੈਸੇ ਦੇਣੇ। ਕਿਉਂ ਵੀਰ ਜੀ, ਸਹੀ ਗੱਲ ਕਿ ਨਹੀਂ?
ਬਿਲਕੁਲ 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 ਬਿਲਕੁਲ।
ਦੋ ਟਾਈਮ ਚਵਾਓ, ਬਾਅਦ 'ਚ ਨਾ ਅਗਲੇ ਨੂੰ ਲਾਮਾ ਦਿਓ ਨਾ ਹਨਾ ਆਪ।
ਚਾਰ ਦੰਦ ਵਾ।
ਚਾਰ ਦੰਦ ਮੂੰਹ।
ਹਾਂ, ਚਾਰ ਦੰਦ।
ਠੀਕ ਜੀ ਵੀਰ ਜੀ, ਮਾੜੀ ਖੋਲ ਦਿਓ।
ਲਓ ਜੀ, ਬਹੁਤ ਚੰਗੀ ਥਾਂ ਬਹੁਤ ਚੰਗਾ
ਬਹੁਤ ਚੰਗੀ ਝੋਟੀ ਆ। ਵੇਖੋ ਵੀਰ ਜੀ, ਐ ਘੋੜਿਆਂ ਵਾਂਗੂ ਤੁਰਦੀ। ਜੈਡ ਬਲੈਕ ਆ ਜੀ, ਜਾਮਣੂ ਵਰਗੀ ਫੁੱਲ ਵੱਡੀ ਝੋਟੀ, ਕੋਈ ਛੋਟੀ ਝੋਟੀ ਨਹੀਂ ਆ। ਆਇਓ ਲੈ ਵੀਰ ਜੀ।
ਕੱਦ ਵਜਨ ਬੜਾ ਇਹਦਾ, ਪਿਓਰ ਚਾਰ ਦੰਦ ਵਾ।
ਹਾਂਜੀ ਹਾਂਜੀ, ਪਿਓਰ ਚਾਰ ਦੰਦ ਆ ਝੋਟੀ। ਵੇਖੋ, ਥੋੜਾ ਬੱਚੇ ਦਾ ਕਰਦੀ ਆ।
ਬੱਚੇ ਦਾ ਬੜਾ ਕਰਦੀ।
ਮਗਰ ਵੀਰ ਜੀ ਕੱਟਾ ਕੇ ਕੱਟੀ?
ਦੁੱਧ ਦਸ ਕਿਲੋ ਆ, ਕੱਟੀ ਆ। ਦਸ ਕਿਲੋ ਦੁੱਧ ਠੰਡਾ ਕਰਕੇ ਮਿਣ ਕੇ, ਤਾਜੀ ਸੂਈ ਆ, ਪਿਓਰ ਚਾਰ ਦੰਦ ਵਾ, ਚੌਗੀ ਮੂੰਹ ਦੀ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਚੌਗੀ।
ਦੁੱਧ ਚਵਾ ਜੂਗੀ ਬਾਰਾਂ ਤੇਰਾਂ ਕਿਲੋ। ਐਡਾ ਐਡਾ ਥਣ ਬਣਾਉਂਦੀ ਪਸਮ ਕੇ, ਬਹੁਤ ਚੰਗੀ ਚਵਾਈ ਚੂਈ ਆ, ਕੱਦ ਵਜਣ ਵਾਲੀ ਆ।
ਹਾਂਜੀ ਹਾਂਜੀ, ਕੋਈ ਠੀਕ ਵੀਰ ਜੀ। ਤੇ ਵੀਰ ਜੀ ਕੀ ਫਿਰ ਰੇਟ ਦਾ? ਰੇਟ ਅੱਜ ਆਪਾਂ ਉਹ ਕਰਨੇ ਜਿਹੜੀਆਂ ਔਰ।
ਰੇਟ ਤੇ ਯਾਰ ਇਹਦੀਆਂ ਝੋਟੀਆਂ ਇੱਕ ਲੱਖ ਚਾਲੀ ਪੰਤਾਲੀ ਤੋਂ ਘੱਟ ਨਹੀਂ ਵੇਚੀਆਂ। ਥੋੜਾ ਜਿਹਾ ਨਾ ਬਾਜ਼ਾਰ ਦਾ ਫਰਕ ਪੈ ਗਿਆ ਪੰਜਾਂ ਸੱਤਾਂ ਦਿਨਾਂ ਦਾ, ਜਦੋਂ ਦਾ ਪਾਣੀ ਪੂਣੀ ਆਇਆ।
ਸਹੀ ਗੱਲ ਆ, ਫੁੱਲ ਵੱਡੇ। ਹਾਂਜੀ ਹਾਂਜੀ ਹਾਂਜੀ
ਆਪਾਂ ਵੀ ਗਏ ਨਹੀਂ ਮਾਲ ਲੈਣ ਬਹੁਤਾ ਮੁੜ ਕੇ।
ਹਾਂਜੀ ਹਾਂਜੀ ਹਾਂਜੀ।
ਝੋਟੀ ਆਪਾਂ ਦੇ ਦਾਂਗੇ ਇੱਕ ਲੱਖ ਵੀਹ ਹਜ਼ਾਰ ਦੀ।
ਇੱਕ ਲੱਖ ਵੀਹ ਹਜ਼ਾਰ ਦੀ ਛੋਟ ਕਰੀਏ ਵੀਰ ਜੀ ਅੱਜ।
ਹਾਂ, ਕਰ ਦਈਏ ਯਾਰ, ਤੂੰ ਦੱਸ ਦੇ।
ਮੈਂ ਕਹਿੰਦਾ ਡਾ ਦਈਏ ਪੰਜ ਹੀ।
ਚਲੋ ਡਾ ਦਾਂਗੇ, ਹੋਰ ਦੋ ਛੋਟ ਕਰ ਦਾਂਗੇ।
ਚਲੋ ਠੀਕ ਆ ਵੀਰਾਂ ਦੇ ਇੱਕ। ਚਲੋ ਠੀਕ ਆ, ਇੱਕ ਤੇਰਾਂ ਦੀ ਜਿਹੜੀ ਜੈਸ ਨੂੰ ਮਤਲਬ ਹੋ ਜਾਊਗੀ। ਬਾਕੀ ਕੋਈ ਵੀਰ ਮੌਕੇ ਤੇ ਆਏ ਹੋਰ ਕਰਦਾ।
ਹਾਂ, ਦੇ ਦਾਂਗੇ। ਬਹੁਤ ਚੰਗੀ ਝੋਟੀ ਆ।
ਹਾਂਜੀ, ਬਾਕੀ ਵੀਰ ਜੀ ਦੂਜੇ ਨੰਬਰ ਤੇ ਆ ਗਈ।
ਇਹ ਵੀ ਦੋਂਦੀ ਆ।
ਅੱਛਾ, ਦੋਂਦੀ ਬੱਚਾ ਹੀ ਆ ਗਿਆ ਹਲੇ ਫਿਰ ਤੇ।
ਹਾਂ, ਬਿਲਕੁਲ ਬੱਚਾ ਦੋ ਦੋ ਦੰਦ ਕੱਟੀ ਆ, ਪਹਿਲਾ ਸੂਆ, ਦੋ ਢਾਈ ਕਿਲੋ ਗਾੜੀ ਆ ਕੱਟੀ ਦੀ।
ਵੇਖੋ ਵੀਰ ਜੀ ਝੋਟੀ, ਆ ਨਿੱਕਾ ਨਿੱਕਾ ਸਿੰਗ ਲੱਗਾ। ਅੱਛਾ, ਇਹਦੀ ਬੜੀ ਝੋਟੀ ਆ ਵੀਰ ਜੀ, ਫੁੱਲ ਕੱਦ ਵਜਨ, ਵੱਡੀ ਝੋਟੀ, ਛੋਟੀ ਝੋਟੀ ਨਹੀਂ ਇਹ ਵੀ।
ਹਾਂ, ਪਿਓਰ ਦੋ ਦੰਦ, ਦੁੱਧ ਹੋਊ ਝੋਟੀ ਦੇ ਥੱਲੇ ਮਿਣ ਕੇ
ਐ ਜੈਡ ਜਾਮਣ ਵਰਗੀ।
ਬਾਰਾਂ ਤੋਂ ਬਾਹਰ ਆੜਾ ਆੜਾ ਥਣ ਕਰਦੀ ਪਸਮ ਕੇ।
ਅੱਛਾ ਜੀ, ਬਾਰਾਂ ਤੋਂ ਬਾਹਰ ਜਿਹੜਾ ਪੱਕਾ ਦੁੱਧ ਬਾਰਾਂ ਤੋਂ ਬਾਹਰ ਆ,
ਬਾਰਾਂ ਕਿਲੋ ਤੋਂ ਬਾਹਰ ਦੁੱਧ ਵਾ, ਪਿਓਰ ਦੁੱਧ ਬਾਰਾਂ ਕਿਲੋ,
ਪਿਓਰ ਦੰਦੀ ਹੋਏ ਤੇ ਵੀਰ ਜੀ ਦੋ ਸੂਏ ਨੇ ਦੰਦਾਂ 'ਚ ਦੇਣੇ ਹੋਰ।
ਬਾਰਾਂ ਕਿਲੋ ਤੋਂ ਦੁੱਧ ਬਾਹਰ ਵਾ। ਵੇਖ ਫੇਸ ਵੇਖ ਝੋਟੀ ਦਾ
ਠੀਕ ਹੈ, ਠੀਕ। ਵੇਖੋ ਕਿੱਡੀ ਬਿਊਟੀ ਜਾਂ ਜਰਸੀ ਗਾਂ ਵਰਗੀ ਬੂਥੀ ਲੱਗੀ, ਨਿਗਾਹ ਨਿਗਾਹ ਸਿੰਘ ਫੁੱਲ ਵੱਡੀ।
ਸਿੰਘ ਨਿੱਕਾ ਨਿੱਕਾ ਥਣ ਹੀ ਬੜਾ ਬਣਾਉਂਦੀ ਪਸਮ ਕੇ।
ਵੇਖੋ ਵੀਰ ਜੀ, ਆਇਓ ਲੈ ਆਓ।
ਪਸਮੀ ਨਹੀਂ ਜੋ ਪਸਮ ਦੀ ਬਹੁਤ ਥਣ ਬਣਾਉਂਦੀ।
ਠੀਕ ਵੀਰ ਜੀ, ਕੋਈ ਟਾਈਮ ਨਹੀਂ ਲੱਗਾ, ਕੋਈ ਬਾਜ਼ਾਰ ਤੇ ਨਹੀਂ, ਛੇ ਤੋਂ ਛੇ ਚਵਾਈ ਵੀਰ ਜੀ ਆਪਣੀ।
ਨਾ ਨਾ ਨਾ, ਕੋਈ ਬਾਜ਼ਾਰ ਬਾਈਟਨ ਹੈ।
ਬਾਕੀ ਕੋਈ ਮੇਰਾ ਵੀਰ ਭਰਾ ਏ ਇੱਥੇ ਆਪਣੀ ਤਸੱਲੀ ਕਰੇ ਫੁੱਲ।
ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ। ਬਾਰਾਂ ਕਿਲੋ ਤੋਂ ਬਾਹਰ ਦੁੱਧ ਆ, ਪਿਓਰ ਦੋਂਦੀ ਆ, ਤਾਜ਼ੀ ਸੂਈ ਆ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਾਰਾਂ ਕਿਲੋ ਤੋਂ ਵੀਰੋ ਨਹੀਂ। ਹਾਂਜੀ ਹਾਂਜੀ।
ਦੋ ਟਾਈਮ ਤਸੱਲੀ ਕਰ ਲੈ ਕੋਈ ਆਪਣੀ ਜਿਹਨੇ ਖਾਣੀ।
ਬਾਕੀ ਵੀਰ ਜੀ ਇੱਥੇ ਹਰ ਟਾਈਮ ਕੋਈ ਪੰਜ ਛੇ ਝੋਟੀਆਂ ਜਿਹੜੀਆਂ ਟੌਪ ਦੀਆਂ ਹੁੰਦੀਆਂ ਹੀ ਹੁੰਦੀਆਂ। ਥੋੜਾ ਇਹ ਥੋੜਾ ਇਹ ਕਿ ਆਪਣੇ ਪਾਣੀ ਪੂਣੀ ਆਇਆ ਤਾਂ ਕਰਕੇ ਹਲੇ ਗਏ ਨਹੀਂ ਆ।
ਪੱਕੀਆਂ ਪੱਕੀਆਂ।
ਬਾਕੀ ਆਪਣੇ ਕੋਲ ਕੱਲ ਪਰਸੋਂ ਤੱਕ ਆਪਣੇ ਕੋਲ ਝੋਟੀਆਂ ਫੇਰ ਆ ਜਾਣਗੀਆਂ ਚੰਗੀਆਂ।
ਹਾਂ, ਬਸ ਝੋਟੀਆਂ ਆਜੂ, ਝੋਟੀਆਂ ਦਾ ਲੋਡ ਪਰਸੋਂ ਨੂੰ ਛਿਆਂ ਦਾ ਹੋਰ ਆ ਜਾਊਗਾ।
ਛੇ ਝੋਟੀਆਂ ਵੀਰ ਹੁਣੀ ਆਂਦੇ ਕਿ ਪਰਸੋਂ ਨੂੰ ਫੇਰ।
ਝੋਟੀਆਂ ਰਹਿੰਦੀਆਂ ਆਪਣੇ ਕੋਲ ਪੱਕੀਆਂ ਆ ਗਏ, ਕੰਮ ਹੀ ਜਦੋਂ ਸਾਡਾ ਇਹ ਆ।
ਹਾਂਜੀ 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 ਹਾਂਜੀ।
ਨਾਲੇ ਮਹੀਂ ਜਿਹਨੇ ਲੈਣੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਯਾਰ ਲਲਕਾਰ ਕੇ ਮਹੀਂ ਦਵਾਂਗੇ।
ਚੋ ਕੇ ਤਸੱਲੀ।
ਇਹ ਨਹੀਂ ਵੀ ਇੰਨਾ ਤੇ ਇੰਨਾ ਨਿਕਲੂਗਾ, ਠੰਡਾ ਕਰਕੇ ਬਾਰਾਂ ਕਿਲੋ ਦੁੱਧ ਕੱਢੀ ਹੋਏਗਾ।
ਬਿਲਕੁਲ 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 ਬਿਲਕੁਲ। ਮਤਲਬ ਕਿ ਪੱਕਾ ਦੁੱਧ, ਇਹ ਨਹੀਂ ਕਿ ਐਵੇਂ ਕਹੀ ਜਾਈਏ ਜਿੰਨਾ ਮਰਜ਼ੀ।
ਗੱਲਾਂ ਬਾਤਾਂ ਵਾਲਾ ਨਹੀਂਗਾ, ਚਵਾਈ ਕਰਕੇ ਆ।
ਹਾਂਜੀ ਹਾਂਜੀ, ਪੱਕਾ ਜਿਹੜਾ ਬਾਰਾਂ ਕਿਲੋ ਦੁੱਧ ਆ।
ਆ ਸਗੋਂ ਮਹੀਆਂ ਦੋ ਚਾਰ ਦਿਨ ਰਹਿ ਗਈਆਂ ਤੇ ਦੁੱਧ ਵੱਧਦੀਆਂ ਜਾਂਦੀਆਂ, ਹੋਰ ਵੱਧਦੀਆਂ ਜਾਂਦੀਆਂ ਵਾ।
ਹਾਂਜੀ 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 ਹਾਂਜੀ।
ਅਜੇ ਬੱਚਾ ਵੇਖ ਤਾਜ਼ਾ ਆ, ਫਿਰ ਮਾਲ ਖਾਣ ਵੀ ਸੁੱਕੀ ਤੂੜੀ ਡਿਆ, ਪੱਠਾ ਨਹੀਂ, ਤੂੜੀ ਹੈ।
ਵੇਖੋ ਵੀਰ ਜੀ, ਪਰ ਝੋਟੀ ਬਿਲਕੁਲ ਟੌਪ ਦੀ, ਵੇਖੋ ਬੱਚਾ। ਹਾਂਜੀ, ਆਹ ਵੇਖ ਲਓ ਤੂੜੀ ਤੇ ਵੇਖ ਲਓ, ਬਾਰਾਂ ਕਿਲੋ ਦੁੱਧ ਮਹਿਣਾ ਖਵਾਉਂਦਾ।
ਹਾਂਜੀ, ਪਹਿਲਾਂ ਦੋਂਦੀ ਕੱਟੀ ਆ, ਦੰਦ ਵੀ ਵਿਖਾਲ ਦੇਣੇ, ਪਿਓਰ ਦੁੱਧੀ ਆ, ਪਿਓਰ ਦੋਂਦੀ ਆ।
ਪਹਿਲਣ ਦੋਂਦੀ ਕੱਟੀ, ਬੱਚਾ ਹੀ ਆ ਗਿਆ ਹਲੇ। ਵੇਖੋ ਵੀਰ ਜੀ, ਦੋਂਦੀ ਦੋਂਦੀ ਕੱਟੀ ਹਲੇ, ਐ ਜੈਡ ਬਲੈਕ ਜਾਮ ਵੀਰ ਜੀ ਫੁੱਲ।
ਹਾਂ, ਉਹ ਚੌਕੀ ਆ, ਬਾਲੀ ਚੰਗੀ ਅਸਲ ਕੱਟੀ ਆ। ਬਾਰਾਂ ਦਾ ਵੀ ਆਹ ਕਦੇ ਚੋਈ ਹੋਵੇ ਨਾ ਸਵੇਰੇ ਝੋਟੀ ਪੰਜ ਵਜੇ ਤਾਂ ਇੰਨੀ ਬਣਦੀ ਆ, ਤੇ ਟਾਈਮ ਥੋੜਾ ਸੱਤ ਵਜੇ ਦੀ ਸਵੇਰ ਦੀ ਚਵਾਈ ਆ।
ਹਾਂਜੀ ਹਾਂਜੀ ਹਾਂਜੀ। ਠੀਕ ਵੀਰ ਜੀ, ਠੀਕ ਹੈ।
ਹਾਂਜੀ,
ਵੇਖੋ ਵੀਰ ਜੀ ਝੋਟੀ। ਬਾਕੀ ਵੀਰ ਜੀ ਇਹਦਾ ਵੀ ਰੇਟ ਆਪਾਂ ਕਰੀਏ ਜਿਹੜੀਆਂ ਉੱਡਦੀਆਂ ਜਾਣ।
ਇਹਦਾ ਰੇਟ ਭਾਵੇਂ ਡੇਢ ਲੱਖ ਕਰਾ ਲਈਏ, ਇੱਕ ਪੈਂਤੀ ਦੇ ਦਾਂਗੇ।
ਇੱਕ ਪੈਂਤੀ ਦੀ ਇਹ ਚੋਂ ਵੀਰ ਜੀ ਕਰ ਦਈਏ ਛੋਟ,
ਹਾਂ, ਛੋੜ ਕਰਾ ਲਾ ਜਿੰਨੀ ਕਰਾਉਣੀ ਤੂੰ,
ਦਾ ਦਈਏ ਮੈਂ ਕਹਿੰਦਾ ਅਤਲਾ
ਇੱਕ ਅਠਾਈ ਦੇ ਦਾਂਗੇ।
ਇੱਕ ਅਠਾਈ ਦੀ। ਲਓ ਵੀਰ ਜੀ, ਵੀਰ ਹੁਣੀ ਆਂਦੇ ਇੱਕ ਅਠਾਈ ਦੀ ਜਿਹੜੀ ਆ ਯੈਸ ਨੋ ਦੇ ਦਾਂਗੇ। ਬਾਕੀ ਮੇਰਾ ਵੀਰ ਭਰਾ ਕੋਈ ਇੱਥੇ ਆਣ ਕੇ ਆਪਣੀ ਤਸੱਲੀ ਕਰੇ, ਕੋਈ ਗੱਲ ਨਹੀਂ, ਹੋਰ ਮਾਨਤਾਨ ਜਿੰਨਾ ਹਨਾ ਛੋਟ ਛੱਪਾ ਕਰ ਦਾਂਗੇ।
ਕੋਈ ਨਹੀਂ, ਮਾਨਤਾਨ ਕਰਾਂਗੇ, ਜ਼ਰੂਰ ਕਰਾਂਗੇ।
ਹਾਂਜੀ, ਬਾਕੀ ਆਹ ਵੀਰ ਹੁਣਾਂ ਕੋਲ ਦੋ ਝੋਟੀਆਂ ਸੀ, ਕੱਲ ਜਾਂ ਪਰਸੋਂ ਤੱਕ ਆਪਣੇ ਕੋਲ ਫੇਰ ਪੰਜ ਛੇ ਝੋਟੀਆਂ ਆਉਣਗੀਆਂ ਉਧਰ ਦੀਆਂ।
ਹਾਂ, ਛਿਆਂ ਝੋਟੀਆਂ ਦਾ ਲੋਡ ਆ ਜਾਊਗਾ ਬਸ ਦੋਵਾਂ ਤਿੰਨਾਂ ਦਿਨਾਂ ਦੋਵਾਂ ਤੱਕ ਜਾਣੇ ਲੈਣ, ਝੋਟੀਆਂ ਚੰਗੀਆਂ ਲਿਆਵਾਂਗੇ ਵਧੀਆ ਟੌਪ ਦੀਆਂ।
ਹਾਂਜੀ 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 ਹਾਂਜੀ। ਵੀਰ ਜੀ ਐਡਰੈਸ ਬੋਲਦੇ ਆਪਣਾ।
ਐਡਰੈਸ ਆਪਣਾ ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਵਾਲੀ ਗੱਲ ਦੇ ਦੱਸ ਦੇ।
ਚਲੋ ਠੀਕ ਹੈ ਜੀ।
ਹਾਂਜੀ, ਤੇ ਨਾਮ ਮੇਰਾ ਭਿੰਦਾ ਤੇ ਉਹਦੇ ਨੰਬਰ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ।
ਬਾਕੀ ਆਪਣਾ ਮੋਬਾਈਲ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।